ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਮੇਸ਼ ਕਟਾਰੀਆ, ਸੇਵਾਦਾਰ ਫਾਜ਼ਿਲਕਾ। ਮੈਂ ਆਪ ਜੀ ਨੂੰ, ਪੂਰੇ ਸਮੂਹ ਇਲਾਕਾ ਨਿਵਾਸੀਆਂ ਨੂੰ, ਫਾਜ਼ਿਲਕਾ ਸ਼ਹਿਰ ਨਿਵਾਸੀਆਂ ਨੂੰ ਇੱਕ ਬੇਨਤੀ ਕਰਨ ਜਾ ਰਿਹਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੂਰੇ ਭਾਰਤ ਅੰਦਰ ਤਿਰੰਗਾ ਯਾਤਰਾ ਸਾਡੇ ਭਾਰਤ ਦੇ ਫੌਜ ਦੇ ਹੱਕ ਵਿੱਚ, ਉਹਨਾਂ ਦਾ ਹੌਸਲਾ ਵਧਾਈ ਹੋਰ ਵਧਾਉਣ ਦੇ ਹੱਕ ਵਿੱਚ ਪੂਰੇ ਭਾਰਤ ਅੰਦਰ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ। ਉਹ ਤਿਰੰਗਾ ਯਾਤਰਾ ਦਾ ਆਪਾਂ ਵੀ ਆਪਦਾ ਫਰਜ਼ ਸਮਝਦੇ ਹੋਏ ਕੱਲ ਸ਼ਨੀਵਾਰ ਨੂੰ ਘਾਹ ਮੰਡੀ ਫਾਜ਼ਿਲਕਾ ਪੰਜ ਵਜੇ ਤਿਰੰਗਾ ਯਾਤਰਾ ਰੱਖੀ ਗਈ ਹੈ ਤੇ ਮੈਂ ਫਾਜ਼ਿਲਕਾ ਦੇ ਸਾਰੇ ਹੀ ਸੰਗਠਨ, ਜਿੰਨੇ ਫਾਜ਼ਿਲਕਾ ਸੰਗਠਨ ਨੇ, ਧਾਰਮਿਕ ਸੰਗਠਨ, ਰਾਜਨੀਤਿਕ ਸੰਗਠਨ ਤੇ ਫਾਜ਼ਿਲਕਾ ਵਪਾਰ ਮੰਡਲ ਤੇ ਮੇਰੇ ਕਿਸਾਨ ਵੀਰਾਂ, ਜਿੰਨੀਆਂ ਵੀ ਫਾਜ਼ਿਲਕਾ ਕਿਸਾਨ ਯੂਨੀਅਨ ਨੇ ਤੇ ਫਾਜ਼ਿਲਕਾ ਦੇ ਜਿੰਨੇ ਵੀ ਟਰਾਲੀ ਯੂਨੀਅਨ, ਰਕਸ਼ਾ ਯੂਨੀਅਨ, ਮਜ਼ਦੂਰ ਯੂਨੀਅਨ ਔਰ ਰੇਹੜੀ ਯੂਨੀਅਨ, ਜਿੰਨੇ ਵੀ ਫਾਜ਼ਿਲਕਾ ਸ਼ਹਿਰ ਵਿੱਚ ਲੇਬਰ ਯੂਨੀਅਨ, ਜਿੰਨੀ ਵੀ ਯੂਨੀਅਨ ਨੇ, ਸਾਰਿਆਂ ਨੂੰ ਬੇਨਤੀ ਹੈ ਕੱਲ ਪੰਜ ਵਜੇ ਘਾਹ ਮੰਡੀ ਫਾਜ਼ਿਲਕਾ ਵਿੱਚ ਪਹੁੰਚਣ ਦੀ ਆਪਦਾ ਫਰਜ਼ ਨਿਭਾਓ ਤੇ ਤਿਰੰਗਾ ਯਾਤਰਾ ਜਿਹੜੀ ਫਾਜ਼ਿਲਕਾ ਸ਼ਹਿਰ ਵਿੱਚ ਹੋਣ ਜਾ ਰਹੀ ਹੈ, ਉਹਦਾ ਪੂਰਾ ਸਵਾਗਤ ਕਰੋ ਤੇ ਉਹਨੂੰ ਕਾਮਯਾਬ ਬਣਾਈਏ। ਇੰਨੀ ਬੇਨਤੀ ਕਰਦਾ ਕੱਲ ਸ਼ਾਮ ਨੂੰ ਪੰਜ ਵਜੇ ਘਾਹ ਮੰਡੀ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਇਹ ਕੋਈ ਪਾਰਟੀ ਬਾਜੀ ਵੱਲੋਂ ਤਿਰ- ਤਿਰੰਗਾ ਯਾਤਰਾ ਨਹੀਂ ਹੈਗੀ ਹੈ। ਇਹ ਆਪਾਂ ਇੱਕ ਭਾਰਤ ਦੇ ਨਾਗਰਿਕ ਹੋਣ ਦਾ ਸਾਰਿਆਂ ਨੇ ਸਬੂਤ ਦੇਣਾ ਹੈ ਵੀ ਅਸੀਂ ਭਾਰਤ ਦੇ ਝੰਡੇ ਥੱਲੇ ਇਕੱਠੇ ਹਾਂ। ਜੈ ਸ਼੍ਰੀ ਰਾਮ, ਜੈ ਹਿੰਦ, ਜੈ ਭਾਰਤ।